ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਕਾਫੀ ਭਰਾ ਨਾ ਬਾਸਮਤੀ ਦੇ ਝੋਨੇ ਦੇ ਝਾੜ ਬਾਰੇ ਪੁੱਛਣ ਡਏ। ਅੱਜ ਆਪਾਂ ਗੱਲ ਕਰਦੇ ਹਾਂ ਜੀ 1509 ਤੇ 1692 ਦੇ ਝਾੜ ਦੀ। ਜ਼ਮੀਨਾਂ ਜਮੂਨਾਂ ਵਾਹੁਣ ਤੇ ਜੀ, ਹੁਣ ਜ਼ਮੀਨਾਂ ਗਿੱਲੀਆਂ ਕਾਫੀ, ਤੇ ਚਲੋ ਹੁਣ ਫੋਲਾਂ ਫਾਲਾਂਗੇ ਫੇਰ ਹੀ ਆਊਗੀਆਂ ਸੈੱਟ। ਗਾਜਰ ਦੀ ਤਿਆਰੀ ਕਰਦੇ ਜੀ ਬਿਜਾਈਆਂ ਦੀ, ਜ਼ਮੀਨਾਂ ਉੱਦਾਂ ਗਿੱਲੀਆਂ ਹਾਲੇ। ਤੇ ਗੱਲਾਂ ਹੋਰ ਵੀ ਕਰਾਂਗੇ, ਜੇ ਤੇ ਸਹੀ ਹੋਈਆਂ ਤਾਂ ਵੀ ਦੱਸ ਦਿਓ, ਜੇ ਗਲਤ ਹੋਈਆਂ ਤਾਂ ਵੀ ਦੱਸ ਦਿਓ, ਕੋਈ ਚੱਕਰ ਨਹੀਂ ਜੀ। ਤੇ ਅਸੀਂ ਇੱਕ ਦਿਨ ਦੁਆਬੇ 'ਚ ਵੀ ਰਹੇ, ਉੱਥੇ ਬੜੇ ਵੀਰਾਂ ਨਾਲ ਗੱਲ ਹੋਈ ਆ, ਤੇ ਮਾਲਵੇ ਵਾਲੇ ਵੀਰਾਂ ਨਾਲ ਬੜਿਆਂ ਨਾਲ ਗੱਲ ਹੋਈ ਆ, ਤੇ ਮਾਝੇ 'ਚ ਚਲੋ ਅਸੀਂ 3 ਦਿਨ ਮੰਡੀ ਦੇ ਵਿੱਚ ਰਹੇ ਨਾ। ਤੇ ਜੇ ਆਪਾਂ ਗੱਲ ਕਰੀਏ ਝਾੜਾਂ ਦੀ, ਓਵਰਆਲ ਵੀਰੋ ਝਾੜ ਘੱਟ ਐਤਕੀਂ। ਤੇ ਕਈ ਭਰਾ ਹੁਣ ਕਹੀ ਜਾਂਦੇ ਆ ਵੀ 24 ਕੁਇੰਟਲ ਆ ਗਿਆ, ਕੋਈ ਕਹਿੰਦਾ 25 ਕੁਇੰਟਲ ਆ ਗਿਆ, ਕੋਈ ਕਹਿੰਦਾ 23 ਕੁਇੰਟਲ ਝਾੜ ਮੇਰਾ ਆ ਗਿਆ। ਪਰ ਹੁਣ ਗੱਲ ਇਹ ਆ ਕਿ ਕਹਿਣ ਨੂੰ ਮੈਂ ਵੀ ਕਹਿ ਦਿੰਦਾ ਮੇਰਾ 25 ਕੁਇੰਟਲ ਆ ਗਿਆ, 26 ਕੁਇੰਟਲ ਆ ਗਿਆ, ਫਿਰ ਕਿਹੜੀ ਗੱਲ ਆ, ਠੀਕ ਹੈ ਨਾ। ਤੇ ਪਰ ਜੇ ਉਹ ਜਿਹੜੇ ਵੀਰਾਂ ਦੇ ਫਿਰ ਝਾੜ ਘੱਟ ਆਏ, ਉਹਨਾਂ ਕਹਿਣਾ ਅਸੀਂ ਕੀ ਪਤਾ ਕੀ ਨੇ ਵੱਖਰਾ ਕਰਦੇ ਯਾਰ, ਤੇ ਗਾਂਹ ਉਹ ਹੋਰ ਖਰਚਾ ਕਰਨਗੇ ਵੱਧ, ਉੱਥੇ ਕੀ ਫਾਇਦਾ ਜੀ। ਇਸ ਕਰਕੇ ਸਹੀ ਆਪਾਂ ਨੂੰ ਝਾੜ ਦੱਸਣਾ ਚਾਹੀਦਾ ਜਿਹੜੇ ਭਰਾ ਆਪਣੇ ਨਾਲ ਜੁੜੇ ਆ। ਤੇ ਸਾਡਾ ਜੇ ਆਪਦਾ ਗੱਲ ਕਰੀਏ, ਸਾਡਾ 10 ਕੁਇੰਟਲ ਤੇ 20 ਕਿਲੋ ਪਿਛਲੇ ਸਾਲ ਨੂੰ ਝਾੜ ਉੱਡ ਗਿਆ 1692 ਦਾ। 1985 ਚਲੋ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਿਆ ਸਾਡੀ ਨਿਕਲੀ ਘੱਟ ਸੀ, ਤੇ ਜਿਹੜੀ 1692 ਆ ਪਿਛਲੇ ਸਾਲ ਸਾਡੀ 28 28 ਕੁਇੰਟਲ ਨਿਕਲੀ 1692, ਤੇ ਐਰਕੀ ਰਹਿ ਗਈ ਜੇ 17 ਕੁਇੰਟਲ ਤੇ 80 ਕਿਲੋ, ਤੇ ਲਾ ਲਓ 10 ਕੁਇੰਟਲ 20 ਕਿਲੋ ਝਾੜ ਉੱਡ ਗਿਆ। ਤੇ ਜੇ ਆਪਾਂ ਓਵਰਆਲ ਪੰਜਾਬ ਦੀ ਗੱਲ ਕਰੀਏ, 15 ਤੋਂ ਲੈ ਕੇ ਤੇ 18 ਕੁਇੰਟਲ ਦੇ ਵਿੱਚ ਵਿੱਚ ਵੀਰੋ ਝਾੜ ਆ। ਕੋਈ ਜ਼ਿਮੀਂਦਾਰ ਹੈਗਾ ਇੱਕ ਅੱਧਾ ਜਿਹੜਾ 19 ਤੋਂ 20 ਕੁਇੰਟਲ ਵਾਲਾ, ਨਹੀਂ ਤੇ ਜ਼ਿਆਦਾਤਰ ਕਈ ਜ਼ਿਮੀਂਦਾਰ ਹੈਗੇ ਜਿਨ੍ਹਾਂ ਦਾ 12 14 ਕੁਇੰਟਲ ਵੀ ਝਾੜ ਆਇਆ ਸੀ 1692 ਦਾ ਐਰਕੀ। ਚਾਹੇ ਗੇਤੀ ਹੈ ਚਾਹੇ ਪਛੇਤੀ ਹੈ, ਕਿਸੇ ਨੇ ਗੇਤੀ ਲਾਈ ਪਛੇਤੀ ਲਾਈ, ਜਿਹੜੇ ਹੁਣ ਵੱਢਣ ਦੇ ਉਹਨਾਂ ਦੇ ਵੀ ਝਾੜ ਘੱਟ ਆ। ਤੇ ਚਲੋ ਕਿਸਮਤ ਵਾਲਾ ਹੋਊ ਜ਼ਿਮੀਂਦਾਰ ਜਿਹਦਾ 20 ਕੁਇੰਟਲ ਐਰਕੀ ਝਾੜ ਆ ਗਿਆ। ਬਾਕੀ ਜੇ ਗੱਲ ਕਰੀਏ ਅੱਜ ਤੋਂ ਤੁਸੀਂ 5 ਸਾਲ ਪਹਿਲਾਂ ਲਾ ਲਓ ਕਿ ਜ਼ਮੀਨਾਂ ਦੇ ਠੇਕੇ ਕੀ ਸੀ, ਤੇ ਅੱਜ ਜੇ ਗੱਲ ਕਰੀਏ ਓਵਰਆਲ ਪੰਜਾਬ ਦੇ ਵਿੱਚ, ਚਲੋ ਕਈ ਥਾਵਾਂ ਤੇ ਘੱਟ ਵੀ ਹੈਗੇ ਇੱਧਰ ਹੁਸ਼ਿਆਰਪੁਰ ਵਾਲੀ ਸਾਈਡ ਤੇ, ਪਰ 55 ਤੋਂ 75 ਦੇ ਵਿੱਚ ਵਿੱਚ ਠੇਕੇ ਆ। ਚਲੋ ਇੱਧਰ ਜਦੋਂ ਮੁੱਛ ਲੱਗਦੀ ਉੱਧਰ ਵੱਧ ਵੀ ਹੈਗੇ ਆ, 55 ਤੋਂ 75 ਦੇ ਵਿੱਚ ਵਿੱਚ ਜ਼ਿਆਦਾਤਰ। ਤੇ ਜੇ ਐਵਰੇਜ ਪਾਈਏ ਤਾਂ 65,000 ਰੁਪਈਆ ਕਿੱਲੇ ਦਾ ਠੇਕਾ ਬਣਦਾ, ਤੇ ਬਾਸਮਤੀ ਹੁੰਦਾ ਹੀ ਯਾਰ ਕਿ 50 ਤੋਂ 55,000 ਦੇ ਵਿੱਚ ਵਿੱਚ। ਤੇ ਆਪਾਂ ਲਾ ਲਈਏ ਕਿ ਆਪਣਾ ਜ਼ਿਆਦਾ ਨਹੀਂ ਤੇ 10 ਤੋਂ 15,000 ਇਹ ਘਟ ਗਿਆ, 20,000 ਰੁਪਈਆ ਖਰਚਾ ਆਉਂਦਾ ਕਿੱਲੇ ਤੇ, 35 35,000 ਤੇ ਰੁਪਈਆ ਆਪਾਂ ਨੂੰ ਇੱਥੇ ਟੁੱਟ ਗਿਆ। ਤੇ ਝੂਠ ਮਾਰ ਕੇ ਆਪਾਂ ਨੂੰ ਕੀ ਬਣੂਗਾ? 35,000 ਰੁਪਈਆ ਕਿੱਲੇ ਮਗਰ ਆਪਣਾ ਟੁੱਟ ਗਿਆ ਅਜੇ ਤੱਕ, ਜਿਹੜੇ ਭਰਾਵਾਂ ਨੇ ਬਾਸਮਤੀ ਲਾਈ ਸੀ ਠੇਕੇ ਵਾਲੀਆਂ ਪੈਲੀਆਂ ਦੇ ਵਿੱਚ। ਤੇ ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਤੀਜੀ ਫਸਲ, ਆਪਾਂ ਤੀਜੀ ਫਸਲ ਲਾਉਣ ਵਾਸਤੇ ਬਾਸਮਤੀ ਲਾਉਂਦੇ, ਉੱਦਾਂ ਦਾ ਰਿਸਕ ਲੈਣ ਦੀ ਲੋੜ ਨਹੀਂ ਬਾਸਮਤੀ ਦਾ। ਤੀਜੀ ਫਸਲ ਜਿਹੜੇ ਭਰਾਵਾਂ ਲਾਉਣੀ ਆ, ਪਿਛਲੇ ਸਾਲ ਫਿਰ ਪਤਾ ਹੀ ਆ ਕੀ ਛਿੱਤਰ ਵਰਿਆ। ਗਾਜਰ ਵੀ ਜਿਹੜੀ ਗੇਤੀ ਗੇਤੀ ਰਹਿ ਗਈ ਸਹੀ, ਬਾਅਦ ਦੇ ਵਿੱਚ ਗਾਜਰ ਮੰਨ ਲਓ ਕਿ 50 ਰੁਪਈਆਂ ਦਾ ਲਿਫਾਫਾ ਹੋ ਗਿਆ ਨਾ, ਮੰਡੀ 'ਚ ਪਈ ਹੁੰਦੀ ਸੀ, ਚੁੱਕਦਾ ਨਹੀਂ ਕੋਈ। ਗੋਭੀ ਦਾ ਲਿਫਾਫਾ 30 ਰੁਪਈਆਂ ਦਾ ਵਿਕਦਾ ਸੀ, ਗਾਜਰ 50 ਰੁਪਈਏ ਧਵਾਈ ਤੇ ਟਰਾਂਸਪੋਰਟ ਖਰਚਾ ਨਹੀਂ ਨਿਕਲਦਾ ਧਵਾਈ ਦਾ ਟਰਾਂਸਪੋਰਟ ਦਾ। ਤੇ ਗੋਭੀ ਦੀ ਤਾਂ 25 30 ਰੁਪਈਏ ਭਰਾਈ ਆ ਤੇ 20 ਦਾ ਲਿਫਾਫਾ ਮੰਡੀ ਦੇ ਵਿੱਚ ਵਿਕਦਾ। ਤੁਸੀਂ ਆਪ ਹੀ ਲਾ ਲਓ ਕੀ ਬਚਿਆ। ਤੇ ਜੇ ਆਪਾਂ ਹੁਣ ਕਹੀ ਜਾਵਾਂਗੇ ਮੈਨੂੰ ਇੰਨੇ ਬਚ ਗਏ, ਇੰਨੇ ਬਚ ਗਏ, ਕਈ ਵੇਖਦੇ ਆ ਜੀ YouTube ਦੇ ਵੀ ਕਈ ਵੀ ਸਾਡਾ ਸਾਲ ਦਾ 10 ਲੱਖ, ਪਤਾ ਨਹੀਂ ਉਹ ਕਿੱਥੇ ਬਚਾ ਲੈਂਦੇ ਯਾਰ 10 ਲੱਖ। ਅਸੀਂ ਤੇ ਵੇਖਿਆ ਨਹੀਂ, ਕਦੋਂ ਦੀਆਂ ਸਬਜ਼ੀਆਂ ਲਾਉਣ ਦਾ ਸਾਰਾ ਕੁਝ ਕਰਨ ਦਾ ਆ, ਠੀਕ ਹੈ ਨਾ। ਤੇ ਇਹ ਕਰਕੇ ਸੱਚਾਈ ਦੱਸਿਆ ਕਰੋ ਯਾਰ। ਤੇ ਇੱਦਾਂ ਕਈ ਜ਼ਿਮੀਂਦਾਰ ਹੋਰ ਵੀ ਆਪਣੇ ਰਲਦੇ ਆ। ਹੁਣ ਮੰਨ ਲਓ ਜੇ ਐਰਕੀ ਆਪਾਂ 80 80 ਹਜ਼ਾਰ ਦੀ ਬਾਸਮਤੀ ਦੱਸੀ ਜਾਵਾਂਗੇ, ਨਿਕਲੀ 50 ਤੋਂ 55 ਦੇ ਵਿੱਚ, ਇਹ ਸੱਚਾਈ ਸਾਰੇ ਭਰਾਵਾਂ ਨੂੰ ਪਤਾ।
80 80 ਨੂੰ ਅਸੀਂ ਵੀ ਦੱਸ ਦਿੰਦੇ ਵੀ ਸਾਡੀ 90 90 ਦੀ ਨਿਕਲ ਜੀ, ਫਿਰ ਕੀ ਹੋ ਜਾਊਗਾ ਉੱਥੇ, ਹੈਂ? ਅੱਧੇ ਕੀ ਮੰਨ ਲੈਣਗੇ, ਅੱਧੇ ਕੀ ਨਾ ਮੰਨਣਗੇ, ਉੱਥੇ ਕੀ ਹੋ ਜਾਊਗਾ? ਪਰ ਜਿਹੜੀ ਨਿਕਲੀ ਆ ਸਹੀ 50 ਤੋਂ 55 ਦੇ ਵਿੱਚ ਵਿੱਚ ਬਾਸਮਤੀ ਨਿਕਲਣ ਡਈ ਆ ਤੇ 15 ਤੋਂ 18 ਕੁਇੰਟਲ ਦੇ ਵਿੱਚ ਵਿੱਚ ਝਾੜ ਆ। 10 ਕੁਇੰਟਲ 20 ਕਿਲੋ ਸਾਡਾ ਉੱਡ ਗਿਆ ਝਾੜ ਕਿੱਲੇ ਦਾ ਸਿੱਧਾ, ਪਿਛਲੇ ਸਾਲ ਨਾਲੋਂ ਇੰਨਾ ਝਾੜ ਉੱਡਿਆ ਜੀ। ਤੇ ਬਾਕੀ ਇਹ ਝਾੜ ਜੀ, ਝੋਨੇ ਦੇ ਝਾੜ ਬਾਰੇ ਆਪਾਂ ਫਿਰ ਗੱਲ ਕਰਾਂਗੇ, ਦੱਸਦੇ ਹਾਂ ਵੀ ਤੁਹਾਨੂੰ ਝਾੜ ਕੱਲ੍ਹ ਨੂੰ ਦੱਸ ਦਾਂਗੇ। ਤੇ ਬਾਕੀ ਹੁਣ ਚਲੋ ਅੱਜ ਜ਼ਮੀਨਾਂ ਜਮਾਨਾਂ ਤਿਆਰ ਕਰਨ ਦਾ ਗਾਜਰ ਵਾਸਤੇ, ਪਰ ਸੱਚਾਈ ਆਪਾਂ ਦੱਸਿਆ ਕਰੀਏ। ਹੁਣ ਦੱਸਣ ਨੂੰ ਜੇ ਮੈਂ ਗਲਤ ਦੱਸ ਦੂੰਗਾ, ਜਿਹੜੇ ਭਰਾਵਾਂ ਦਾ ਘੱਟ ਆਇਆ ਉਹਨਾਂ ਕਹਿਣਾ ਯਾਰ ਇਹ ਇਹਨਾਂ ਦਾ ਇੰਨਾ ਝਾੜ ਆ ਗਿਆ ਤਾਂ ਸਾਡਾ ਕਿਉਂ ਘੱਟ ਆਇਆ? ਬੰਦੇ ਦੇ ਮਨ ਦੇ ਵਿੱਚ ਹੁੰਦਾ। ਇਹ ਕਰਕੇ ਸੱਚਾਈ ਦੱਸਿਆ ਕਰੋ ਵੀਰੋ, ਐਤਕੀਂ ਝਾੜ ਨਹੀਂ ਜੀ ਹੈਗੇ, ਬਾਸਮਤੀ ਨਹੀਂ ਹੈਗੇ ਝਾੜ। ਤੇ ਆ ਜਿਹੜੇ ਪਛੇਤੇ ਝੋਨੇ ਵੇਖਿਓ ਜਿਹੜੇ ਮੀਂਹ 'ਚ ਨਿਸਰੇ, ਇਹਨਾਂ ਦਾ ਕੀ ਹਾਲ ਹੋਣਾ। ਅੱਗੇ ਨਿਕਲਦੇ ਨਾ 32 34 ਕੁਇੰਟਲ, ਪਿਛਲੀ ਵਾਰ 31 32 ਕੁਇੰਟਲ ਆਮ ਹੀ ਨਿਕਲੇ, ਐਤਕੀਂ 27 ਤੋਂ 30 ਦੇ ਵਿੱਚ ਵਿੱਚ ਰਹਿ ਜਾਣੇ ਜੇ। ਹੋ ਸਕਦਾ ਕਈ ਵੈਰਾਈਟੀਆਂ 27 ਤੋਂ ਵੀ ਵੜ ਜਾਣ। ਇਹ ਜਦੋਂ ਐਂਡ ਤੇ ਝੋਨੇ ਵੱਢੇ ਉਦੋਂ ਦੱਸਿਓ ਵੀ ਇੰਨਾ ਝਾੜ ਹੈਗਾ ਕਿ ਨਹੀਂ ਹੈਗਾ। ਝੋਨਾ ਦਾਗੀ ਹੋਇਆ ਵਾ, ਪੱਤਲ ਕਿੰਨੀ ਪਈ ਪਈ, ਜੇ 30 ਤੋਂ ਟੱਪ ਗਿਆ ਐਤਕੀਂ ਤਾਂ ਆਖਿਓ, ਤੇ ਕਈ ਭਰਾ 27 ਤੋਂ ਥੱਲੇ ਵਾਲੇ ਵੀ ਹੋਣਗੇ। ਤੇ ਇਹ ਕਰਕੇ ਚਲੋ ਸੱਚਾਈ ਦੱਸਣੀ ਚਾਹੀਦੀ ਆ। ਬਾਕੀ ਤੁਹਾਨੂੰ ਝੋਨੇ ਦਾ ਝਾੜ ਵੀ ਮੈਂ ਦੱਸੂੰਗਾ ਜੀ। ਤੇ ਜਿਹੜਾ ਝੋਨਾ ਦਾਗੀ ਹੋਣ ਤੋਂ ਬਚ ਗਿਆ, ਮੀਂਹਾਂ ਦੇ ਵਿੱਚ ਨਹੀਂ ਪੱਕਾ, ਉਹ ਝੋਨੇ ਦਾ ਝਾੜ ਚਲੋ ਹੈਗਾ ਵਧੀਆ। ਤੇ ਓਕੇ ਜੀ, ਧੰਨਵਾਦ। ਹੁਣ ਜ਼ਮੀਨਾਂ ਤੇ ਬਾਕੀ ਦੱਸਾਂਗੇ ਤੁਹਾਨੂੰ ਝੋਨੇ ਦਾ ਝਾੜ ਵੀ ਜੀ। ਬਾਸਮਤੀ ਦਾ ਤੁਹਾਨੂੰ ਦੱਸਤਾ 17 ਕੁਇੰਟਲ 80 ਕਿਲੋ।